ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਦੋ ਤਾਂ ਗੱਬਣ ਚੈੱਕ ਪਾਸ ਹੀਫਰਾਂ ਨੇ ਜੀ, ਇੱਕ ਛੋਟਾ ਬੱਚਾ ਤੇ ਇੱਕ ਜਰਸੀ ਸੂਇਆ ਸਵਾਇਆ ਨਗ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ, ਜੇ ਕੋਈ ਵੀਰੇ ਗੱਭਣ ਨਗ ਲੈ ਕੇ ਜਾਂਦੇ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ, ਤੇ ਜੇ ਕੋਈ ਸੂਇਆ ਸਵਾਇਆ ਨਗ ਲੈ ਕੇ ਜਾਂਦੇ ਤਾਂ ਆਪਦੀ ਮਿਲਕਿੰਗ ਕਰਕੇ ਲੈ ਕੇ ਜਾਇਓ ਜੀ। ਇੱਕ ਹੋਰ ਬੇਨਤੀ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਬਾਈ ਕੋਲ ਹਮੇਸ਼ਾ ਪਸ਼ੂ ਸਾਫ਼ ਸੁਥਰੇ ਹੁੰਦੇ ਆ ਤੇ ਚੰਗੇ ਹੁੰਦੇ ਆ। ਤੇ ਇੱਕ ਹੋਰ ਬੇਨਤੀ ਹੈ ਬਈ ਜਦੋਂ ਆਪਾਂ ਚੰਗੀ ਚੀਜ਼ ਲੈਣ ਜਾਂਦੇ ਆ ਤਾਂ ਕੀਮਤ ਹਮੇਸ਼ਾ ਉਹਦੀ ਚੰਗੀ ਹੀ ਹੁੰਦੀ ਆ। ਪਸ਼ੂ ਦੀ ਨਗਾਂ ਦੀ ਗਿਣਤੀ ਬਾਈ ਦਾ ਹਮੇਸ਼ਾ ਘੱਟ ਹੀ ਰੱਖਦਾ ਹੁੰਦਾ ਗਾ ਜੀ, ਕਿਤੇ ਹੀ ਚਾਰ ਨਗ ਹੁੰਦੇ ਆ, ਨਹੀਂ 2 1 2 1 2 ਹੀ ਹੁੰਦੇ ਆ। ਪਰ ਚੰਗੀ ਚੀਜ਼ ਦੇ ਹੋਣ ਦੇ ਨਾਲ ਨਾਲ ਕੀਮਤ ਵੀ ਇਹਨਾਂ ਦੀ ਚੰਗੀ ਹੀ ਹੋਊਗੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਾਹਿਲ ਹੈ ਜੀ, ਤੇ ਪਿੰਡ ਦੇ ਵਿੱਚ ਜਿਹੜਾ ਕੋਈ ਵੀਰ ਆਉਂਦਾ ਪੁੱਛ ਕੇ ਘਰ ਤਾਂ ਗਾਜੂ ਦੇ ਘਰੇ ਜਾਣਾ।
ਗਾਜੂ, ਠੀਕ ਹੈ ਜੀ।
ਹਾਂ, ਮੇਰੇ ਨਾਂ ਤੇ ਲੋਕ ਘੱਟ ਜਾਣਦੇ ਆ, ਮੇਰੇ ਪਾਪਾ ਦੇ ਨਾਂ ਨਾਲ ਜਾਣਦੇ, ਗਾਜੂ ਦੇ ਘਰੇ ਜਾਣਾ।
ਠੀਕ ਹੈ ਵੀਰੇ,
ਤੇ ਪਿੰਡ ਸਾਡਾ ਹੈਗਾ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤੇ ਤਹਿਸੀਲ ਰਾਮਪੁਰਾ ਫੂਲ, ਨੇੜੇ ਹੈਗਾ ਸੇਲਵਰਾ, ਗੁੰਮਟੀ, ਭਗਤਾ, ਤਿੰਨ ਥਾਣਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ ਹਾਂਜੀ।
ਚਾਰ ਨਗ ਆ ਜੀ ਅੱਜ।
ਕੰਟੈਕਟ ਨੰਬਰ ਦੇ ਦਿਆ ਜੀ 99154 33763। ਇੱਕ ਮੇਰੇ ਪਾਪਾ ਦਾ ਨੰਬਰ ਹੈ 99151 ਤੇ 51748।
ਠੀਕ ਹੈ ਵੀਰੇ। ਜਿਹੜੀ ਆਪਾਂ ਪਿੱਛੇ ਜੇ ਵੀਡੀਓ ਅਪਲੋਡ ਕੀਤੀ ਸੀ, ਹਫ਼ਤਾ ਕੁ ਹੋ ਗਿਆ, ਗੱਬਣ ਵਹਿੜਾਂ ਦੀ, ਵਹਿ ਗਈਆਂ ਸੀ ਜੀ ਉਹ?
ਹਾਂਜੀ ਹਾਂਜੀ, ਉਹ 3 ਲੱਖ ਵੀਡੀਓ ਚੱਲ ਗਈ ਆਪਣੀ।
3 ਲੱਖ ਚੱਲ ਗਈ, ਬਹੁਤ ਚੱਲੀ।
ਹਾਂਜੀ ਹਾਂਜੀ। ਉਹ ਆਪਣੇ ਪਤਾ ਕੀ ਗੱਲ ਆ ਵੀਰੇ, ਆਪਣੇ ਕੋਲੇ ਹੁਣ ਆਪਾਂ ਹੋਰ ਵੀ ਬੰਦੇ, ਆਪਾਂ ਚੰਗਾ ਨਗ ਦੇਈਦਾ, ਚੰਗੀ ਤਸੱਲੀ ਬਖਸ਼, ਚੰਗਾ ਰਿਕਾਰਡ ਵਾਲੇ ਪਸ਼ੂ ਦੇਈਦੇ ਆ, ਤਾਂ ਉਹ ਆਪਣੇ ਚੰਗੇ ਪਸ਼ੂ ਵਧੀਆ ਮੰਨ ਲਓ ਕਿ ਅਗਲਾ ਲੋਕ ਪਸੰਦ ਕਰਦੇ ਆ।
ਹਾਂਜੀ। ਹੂੰ ਹੂੰ ਰਿਸਪੌਂਸ ਬਹੁਤ, ਕਿੰਨਾ ਫੋਨ ਆ ਗਿਆ ਉਹ ਗਿਣਤੀ ਦੇ ਹਿਸਾਬ ਨਾਲ?
ਗਿਣਤੀ ਦੇ ਹਿਸਾਬ ਨਾਲ ਮੈਂ ਗਿਣਿਆ ਨਹੀਂ, ਮੰਨ ਲਓ ਕਿ 3500 ਫੋਨ ਆ ਗਿਆ।
3035।
ਹੁਣ ਵੀ ਮੈਂ ਮੰਨ ਲਓ ਕਿ ਫੋਨ ਆਪਦਾ ਵੀ ਮੈਂ ਜੇ ਕੋਈ ਪਰਸਨਲ ਕੰਮ ਕਰਨਾ ਕੋਈ ਆਪਦਾ, ਮੈਂ ਫੋਨ ਸਾਈਡ ਤੇ ਰੱਖ ਕੇ ਆਉਣਾ,
ਹੂੰ ਨਹੀਂ ਵੱਜੀ ਜਾਂਦਾ ਹਜੇ ਵੀ।
ਨਹੀਂ ਵੱਜੀ ਜਾਂਦਾ ਨਾ, ਜੇ ਕੋਈ ਸੇਵ ਨੰਬਰ ਆ ਤਾਂ ਚੱਕਦਾ।
ਉਹ ਹਜੇ ਵੀ ਮੈਂ ਚੈੱਕ ਕੀਤਾ, ਉਹ ਜਿਹੜੀ ਰੀਲ ਆਪਣੀ 3 ਲੱਖ ਚੱਲੀ ਆ, ਉਹ ਡੇਲੀ ਦੀ ਹਜੇ ਵੀ 40-50 ਹਜ਼ਾਰ ਤੁਰੀ ਜਾਂਦੀ ਆ ਹਜੇ ਵੀ।
ਹਾਂਜੀ ਹਾਂਜੀ, ਉਹਦੇ ਵਿੱਚ ਜਾਨਵਰ ਤੁਸੀਂ ਨੋਟ ਕਰਕੇ ਦੇਖੋ ਵੀ ਚੰਗੇ ਆ ਉਹਦੇ ਵਿੱਚ।
ਚੰਗੇ ਆ ਜੀ।
ਉਸ ਨੂੰ ਮੈਂ ਇੱਕ ਆਈਡੀਆ ਦਿੰਦਾ ਵੀ ਉਹ ਜਾਨਵਰ ਦੇਖ ਲਓ ਵੀ ਚੰਗੇ ਸੀ ਤੇ ਚੰਗੇ ਹੀ ਕੀਮਤ ਦੇ ਵਿੱਚ ਮੇਰੇ ਗਵਾਂਢ ਪਿੰਡ ਹੀ ਗਿਆ ਜਲਾਲ,
ਹਾਂ, ਕੀਮਤ ਚੰਗੀ ਸੀ।
ਚੰਗੀ ਸੀ, ਜਾਨਵਰ ਵੀ ਚੰਗੇ ਸੀ।
ਹੂੰ
ਹੁਣ ਆਪਾਂ ਅੱਜ ਵੀ ਆਪਾਂ ਜਾਨਵਰ ਲੈ ਕੇ ਆਏ ਇੱਕ ਰੇਅਰ ਬਰੀਡ, ਪੰਜਾਬ ਦੇ ਵਿੱਚ, ਆਪਣੇ ਦੇ ਵਿੱਚ, ਇੰਡੀਆ ਦੇ ਵਿੱਚ ਹੀ ਬਹੁਤ ਰੇਅਰ ਮਿਲ ਰਹੀ ਹੈ।
ਬਲੈਕ 'ਚ ਮਿਲਦੀ ਆ ਪੰਜਾਬੀ 'ਚ, ਬਲੈਕ 'ਚ ਮਿਲਦੀ ਆ।
ਬਲੈਕ ਵਾਲਾ ਕੰਮ ਹੀ ਹੈ ਇਹਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ ਨਮੂਨਾ ਇੱਕ। ਤੇ ਆਪਣੇ ਕੋਲ ਜਰਸੀ ਵੈੜ ਆ।
ਇਧਰੋਂ ਸ਼ੁਰੂ ਕਰਦੇ ਆਪਾਂ ਸੂਏ ਸਵਾਏ ਨਗ ਤੋਂ ਹੀ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਈ ਆ ਬਾਈ ਪਿਓਰ।
ਕਦੋਂ ਸੂਈ ਹੈ ਜੀ ਇਹ?
ਇਹ ਅੱਜ ਇਹਨੂੰ ਤੀਜਾ ਦਿਨ ਹੋ ਗਿਆ ਜੀ।
ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਜੀ, ਮੇਲ ਕਾਫ ਆ।
ਜੇਰ ਕੰਪਲੀਟ ਆ ਜੀ?
ਜਮਾ ਜੀ ਵੀਡੀਓ ਦੇਵਾਂਗੇ ਜੀ ਆਪਾਂ।
ਠੀਕ ਆ। ਜਿਹੜਾ ਹੁਣ ਆਪਾਂ ਚਵਾਈ ਕਰਾ ਦਾਂਗੇ, ਕਿੰਨਾ ਦੁੱਧ ਹੋਊਗਾ ਜੀ?
13 ਤੋਂ 14 ਲੀਟਰ ਵਾਂਗੂ ਬੋਲਾ ਤਿਆਰ ਆ ਜੀ ਅੱਜ। ਹਜੇ ਬੈਣ ਨੂੰ ਫੀਡ ਨਹੀਂ ਪਾਈ, ਹਜੇ ਕੱਲੇ ਸਾਈਲੇਜ ਦੇ ਉੱਪਰ ਆ।
ਠੀਕ ਆ।
ਹਾਂਜੀ,
14, 13 ਤੋਂ 14 ਲੀਟਰ ਕੋਈ ਵੀ ਵੀਰ ਆਪਣੇ ਘਰੇ ਮਿਲਕਿੰਗ ਕਰ ਸਕਦਾ ਜੀ?
ਜਮਾ ਜੀ ਜਮਾ ਗਰੰਟੀ ਸ਼ੁਦਾ ਜੀ।
ਠੀਕ ਆ,
ਆਪਣੇ ਘਰੇ ਜਦੋਂ ਮਰਜ਼ੀ ਗਰੰਟੀ, ਇਹਦੇ ਮਿਲਕਿੰਗ ਕਰਕੇ ਪੈਸੇ ਦਿਓ ਜੀ ਵੀਰੇ, ਪਾਟਿਆ ਨੋਟ ਲੈਣਾ ਕਿਸੇ ਤੋਂ ਨਹੀਂ ਦੇਣੀ।
ਠੀਕ ਆ। ਇਹ ਤਾਂ ਗੱਲ ਮਾੜੀ ਚੀਜ਼ ਨਹੀਂ ਦੇਣੀ, ਪਾਟਾ ਨੋਟ।
ਤੇ ਮੈਂ ਪਾਪਾ ਪਾਟਾ ਨੋਟ ਆਪਾਂ ਕੱਲ ਵੀ ਪਸ਼ੂ ਵੇਚੇ ਆ।
ਹੂੰ
ਆਪਾਂ ਅਗਲੇ ਨੂੰ ਕਹਿੰਦੇ ਭਾਈ ਤਸੱਲੀ ਕਰ।
ਹੂੰ ਹੂੰ ਇੱਥੇ ਬੈਠੋ, ਚਾਹ ਪਾਣੀ ਪੀਓ, ਘੰਟਾ ਦੋ ਘੰਟਾ ਪਸ਼ੂ ਦੇ ਨੇੜੇ ਬੰਦਾ ਬੈਠੇ ਜੀ, ਤੇ ਨਾਲੇ ਤਸੱਲੀ ਹੋ ਜਾਂਦੇ, ਨਾਲੇ ਕੱਲ ਨੂੰ ਲਾਂਭਾ ਨਹੀਂ ਆਉਂਦਾ।
ਬਹੁਤ ਲੋਕ ਦੂਰੋਂ ਦੂਰੋਂ ਵੀ ਆਪਣੇ ਕੋਲ ਚੱਲ ਕੇ ਆਉਂਦੇ ਆ ਵੀਡੀਓ ਦੇ। ਹਾਂਜੀ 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 ਹਾਂਜੀ।
ਠੀਕ ਆ,
ਤੇ ਆਹ ਦੇਖ ਲਓ, ਆਪਾਂ ਹੁਣ ਵੈਸੇ ਪਸਮਾ ਕਰਵਾ ਵੀ ਦਿੰਦਾ ਮੈਂ ਬੈਠ ਦਾ ਇੱਕ ਮਿੰਟ।
ਠੀਕ ਆ।
ਤੇ ਧਾਰਾਂ ਵੀ ਨਾ ਜੀ ਨਾ।
ਨਿਆਣੇ ਦੀ ਲੋੜ ਹੁੰਦੀ ਹੈ ਵੀਰੇ ਇਹਦੇ?
ਬਾਕੀ ਐ ਗੱਲ ਕੋਈ ਐ ਨਾ ਮੰਨੇ ਵੀਰ ਵੀ ਆਪਾਂ ਬੱਚਾ ਨਹੀਂ ਛੱਡਦੇ, ਬੱਚਾ ਵੈਸੇ ਹੀ ਨਹੀਂ ਛੱਡਿਆ, ਬੱਚਾ ਇਹਦਾ ਹੀ ਆ।
ਠੀਕ ਆ,
ਹਾਂ, ਜੇ ਕਹੋ ਤਾਂ ਮੰਨ ਲਓ ਕਿ ਚੱਟ ਚੱਟ ਕੇ ਨਹੀਂ ਕਰਿਆ ਇਹ।
ਠੀਕ ਆ। ਛੱਡ ਵੀ ਸਕਦਾ।
ਵੈਸੇ ਵੀ ਆਪਾਂ ਤੁਹਾਨੂੰ ਤਸੱਲੀ ਭੈਣ ਭਰਾ ਨੂੰ ਇੰਨੀ ਕਰਾਉਣੇ ਆ ਆਪਾਂ, ਠੀਕ ਹੈ।
ਠੀਕ ਆ।
ਹਜੇ ਮੰਨ ਲਓ ਕਿ ਗਾਂ ਦੇ ਉੱਪਰ ਹਜੇ ਸਵੈਲਿੰਗ ਆਰਡਰ ਦੇ ਉੱਪਰ, ਤੇ ਸਵੈਲਿੰਗ ਹਜੇ ਜਦੋਂ ਲਾਹ ਲੂ ਗਈ ਉਦੋਂ ਗਾਂ ਦਾ ਪਤਾ ਲੱਗਣਾ ਅਸਲ ਦੇ ਵਿੱਚ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਪਿਆ ਜੀ ਦੁੱਧ ਕਰਮ ਵਾਲੀ ਵੀਰੇ?
ਦੁੱਧ ਐ ਹੁੰਦਾ ਵੀ, ਆਹ ਦੇਖੋ ਜੀ ਬੋਲੋ ਜੀ, ਹਜੇ ਦੁੱਧ ਬਣਨਾ ਸਟਾਰਟ ਹੋਇਆ ਜੀ।
ਇੱਕ ਮਿੰਟ। ਠੀਕ ਆ, ਹੁਣ ਮਾਰਿਓ ਜੀ ਧਾਰਾਂ।
ਹਾਂਜੀ, ਲੋ ਜੀ,
ਲਓ ਜੀ।
ਨਹੀਂ ਦਿਮਾਗ ਸਮਾਰ ਕੇ ਗਾਂ ਨੇ ਪਸਮਾ ਨਹੀਂ ਕਰਿਆ।
ਠੀਕ ਹੈ ਜੀ। ਦੂਜੇ ਥਣਾਂ 'ਚ ਵੀ ਵੀਰੇ ਮਾਰ ਦਿਓ।
ਲੋ ਜੀ, ਆਹ ਦੇਖੋ,
ਓਕੇ ਜੀ। ਕੱਲੇ ਕੱਲੇ ਥਾਂ 'ਚੋਂ ਮਾਰ ਦਿਓ ਹੁਣ ਜੀ।
ਹਾਂ ਲੋ
ਠੀਕ ਹੈ ਜੀ।
ਕੱਟ ਦਿਓ।
ਓਕੇ ਵੀਰੇ। ਤੇ ਠੀਕ ਹੈ ਜੀ, ਡਨ ਆ ਜੀ। ਪਾਣੀ ਮਾਰ ਦਿਓ। ਹਾਂ, ਡਿਮਾਂਡ ਕੀ ਰਹਿਣ ਵਾਲੀ ਹੈ ਯੈਸ ਤੇ ਨੋ ਵੀਰੇ ਦੀ?
ਮੜੀ ਇੱਕ ਮਿੰਟ ਹੋਲਡ ਰੱਖੋ, ਇਹ ਮੜੀ ਕੱਟ ਦੇ ਚੰਗਾ।
ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, ਆਪਾਂ 80 ਕਰਾ ਲਓ, 85 ਕਰਾ ਲਓ, 75,000 ਰੁਪਏ ਦੇਵਾਂਗੇ।
ਹੋ ਜੂ ਮਾੜਾ ਮੋਟਾ ਜੀ।
ਮਾਨਦਾਨ ਕਰਾਂਗੇ ਜ਼ਰੂਰ ਕੋਈ ਘਰੇ ਆਇਆ ਵੀਰ।
ਠੀਕ ਹੈ ਵੀਰੇ,
ਹਾਂ, ਗਾਂ ਦਾ ਵੀਰੇ, ਗਾਂ ਦਾ ਵੱਛੀ ਦਾ ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਠੀਕ ਆ।
ਇਹ ਤਾਂ ਗੱਲ ਹੈਗੀ ਹੈ ਜੀ।
ਆਪਾਂ ਵੈਸੇ ਵੀ ਆਪਾਂ ਐਸੇ ਤਾਂ ਆਪਣੇ ਕੋਈ ਅਜੇ ਤੱਕ ਲਾਂਭਾ ਆਇਆ ਨਹੀਂ, ਆਪਾਂ ਐਵੇਂ ਝੂਠ ਮਾਰ ਲਈਏ ਨਾ ਕੋਈ ਆਪਣੇ ਕੋਈ ਇਹੋ ਜਿਹੀ ਗੱਲਬਾਤ ਹੋਈ ਆ, ਪਰ ਆਪਾਂ ਫੇਰ ਵੀ ਕਹਿੰਦੇ ਆ ਪਾਟਾ ਨੋਟ ਆਪਾਂ ਕਿਸੇ ਤੋਂ ਲੈਣਾ ਕੋਈ ਨਹੀਂ।
ਠੀਕ ਆ। ਠੀਕ ਆ।
ਆਪਦੇ ਇੱਥੇ ਕੋਲੇ ਆਓ, ਗੱਭਣਾਂ ਵਾਂਗੂ ਵੱਛੀਆਂ ਚੈੱਕ ਕਰਾ ਕੇ ਲੈ ਕੇ ਜਾਓ। ਕਮਾਂਡ ਪਿੰਡ ਦਿੱਤੀਆਂ ਉਹਨਾਂ ਨੂੰ ਵੀ ਚੈੱਕ ਕਰਾ ਕੇ ਦਿੱਤੀਆਂ ਮੈਂ।
ਹੱਕ ਆ ਦੇਣ, ਪੈਸੇ ਲਾਉਣੇ ਅਗਲੇ ਨੇ ਵੀਰੇ।
ਹਾਂ ਹਾਂ।
ਜਿਹੜਾ 2 ਨੰਬਰ ਨਗ ਆ ਵੀਰੇ, ਦੰਦੋਂ ਕਿਵੇਂ ਆ ਇਹ?
ਇਹ ਚੌਗੀ ਹੈ ਜੀ ਮੂੰਹੋਂ ਪਿਓਰ।
ਮੂੰਹ ਤੋਂ। ਠੀਕ ਆ।
ਹਾਂਜੀ, ਇਹ 5 ਤੋਂ ਉੱਤੇ ਹੈ ਜੀ ਇਹ।
ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ? ਪੰਜ ਮੰਨ ਕੇ ਅੱਜ ਕੋਈ ਵੀਰ।
ਹਾਂ ਜੀ ਹਾਂ ਹਾਂ।
ਠੀਕ ਹੈ ਜੀ।
ਥਣਾਂ ਦੀ ਡਨ ਆ ਜੀ।
ਬਾਈ ਪੂਰੀ ਸਾਫ ਦਿਖੀ ਜਾਂਦੇ ਹਣਾ ਤਾਂ ਅੱਡਰ
ਇੱਕ ਨਾ ਇਹਦੇ ਥਣਾਂ ਦੇ ਨਾਲ ਮਾੜਾ ਜਿਹਾ ਟੈਮਕਣਾ ਜਾ ਬਾਅਦ ਚ ਦਿਖਾ ਦਿੰਨੇ ਆ।
ਨਹੀਂ। ਹਾਂ, ਕੋਲ ਦਿਖਾ ਦਿਓ, ਪਰ ਐਡਾ ਕੋਈ ਚੱਲਦਾ ਚੁਲਦਾ ਹੈ ਨਹੀਂ।
ਠੀਕ ਆ। ਉਹਦਾ ਮੂੰਹ ਵੀ ਹੈ ਨਹੀਂਗਾ, ਪਰ ਮੈਂ ਤਾਂ ਦਿਖਾ ਰਿਹਾ ਕਿਉਂਕਿ ਉਹ ਹਾਂ ਮੰਨ ਲਾ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ, ਆਹ ਦੇਖ ਸਕਦੇ ਹੋ।
ਹਾਂ
ਇਹ ਤਾਂ ਵੈਸੇ ਹੀ ਆ ਜਾਂਦਾ ਹੁੰਦਾ ਨਾ ਬਾਈ।
ਹਾਂਜੀ ਹਾਂਜੀ। ਹਾਂ ਬਾਈ, ਉਹ ਟੰਕਣਾ ਹੀ ਆ, ਉਹ ਚੱਲਦਾ ਚੁਲਦਾ ਹੈ ਨਹੀਂ ਆ।
ਹਾਂ, ਚੱਲਦਾ ਜੁਲਦਾ ਹੈ ਨਹੀਂ ਗੱਲ, ਇਹ ਤਾਂ ਵੈਸੇ ਹੀ ਆ।
ਲੋ
ਠੀਕ ਹੈ ਵੀਰੇ, 5 ਮਹੀਨਿਆਂ ਦੀ ਆਪਣੇ ਘਰੋਂ ਚੈੱਕ ਪਾਸ ਕਰਾ ਕੇ ਲੈ ਜੇ।
ਜਮਾ ਜਿਹੜਾ ਮਰਜੀ ਵੀਰ ਆਵੇ।
ਠੀਕ ਆ। ਇਹਦਾ ਕੋਈ ਮਿਲਿਆ ਸੀਮਾ ਰਿਕਾਰਡ?
ਨਹੀਂ ਬਾਈ, ਆਪਾਂ ਨੂੰ ਕੋਈ ਨਹੀਂ ਮਿਲਿਆ, ਐਵੇਂ ਝੂਠ ਬੋਲ ਕੇ ਕਿਸੇ ਨੂੰ ਕੋਈ ਨਹੀਂ ਦੇਣੀ।
ਠੀਕ ਆ।
ਹਾਂ, ਐਵੇਂ ਜਿਹੜੇ ਬੰਦੇ ਤੋਂ ਲਈਆਂ।
ਹਾਂ
ਹਾਂ, ਇਹ ਗੱਲ ਹੈਗੀ ਆ, ਇਹ ਮਹਾਰਾਜੋਂ ਲਈ ਆ, ਆ ਰਾਮਿਆਂ ਨੂੰ ਲਈ ਆ ਬੱਚੀ।
ਹੂੰ ਠੀਕ ਆ।
ਇਹ ਬਠਿੰਡੇ ਆਹ ਮਲਸ਼ਾ ਮੁਕਤਸਰ ਜ਼ਿਲ੍ਹੇ ਚ ਪੈਂਦਾ ਇਹ।
ਠੀਕ ਆ, ਰਾਮਿਆਣਾ।
ਹਾਂ, ਆਹ ਆਪਣੇ ਬਠਿੰਡੇ ਜ਼ਿਲ੍ਹੇ ਦੀ ਕੋਈ ਆ।
ਠੀਕ ਆ।
ਠੀਕ ਆ, ਤੇ ਬੰਦੇ ਨੂੰ ਆਪਾਂ ਇੱਕ ਉਹ ਆਪਣੇ ਇੱਥੇ ਲੈਂਡਮੈਨ ਲੱਗਿਆ ਵਾ ਮੁੰਡਾ ਬਿਜਲੀ ਵਾਲੇ, ਉਹਨਾਂ ਤੋਂ ਬਹੁਤ ਮਤਲਬ ਪਸ਼ੂ ਲਏ ਆ, ਉਹ ਪਸ਼ੂ ਰੱਖਦੇ ਆ, ਉਹ ਵੇਚ ਦਿੰਦੇ ਆ ਆਪਾਂ ਨੂੰ।
ਠੀਕ ਆ। ਠੀਕ ਆ।
ਤੇ ਉਹਨਾਂ ਤੋਂ ਉਹਨਾਂ ਨਾਲ ਗੱਲ ਵੀ ਕਰਾ ਦੂੰ ਵੀ ਸੀਮੈਂਟ ਬਾਈ ਕਿਹੜਾ ਲੱਗਿਆ ਹੋਊਗਾ।
ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਨਾਂ ਦੀ ਬਸ ਆਪਾਂ ਕਰ ਲਾਂਗੇ ਜੋੜੇ ਦੀ, ਫੋਨ ਤੇ ਕਰ ਲਾਂਗੇ ਇਹਨਾਂ ਦੀ।
ਜੋੜੇ ਦੀ ਜਾਇਜ਼ ਹੋਊਗੀ?
ਹਾਂ ਹਾਂ, ਜਾਇਜ਼ ਐ ਸਮਝ ਲਓ ਵੀ ਇਹ ਚੰਗੀ ਕੀਮਤ ਦੀਆਂ।
ਠੀਕ ਹੈ, ਚੰਗੀ ਕੀਮਤ।
ਇਹ ਮੈਂ ਤੁਹਾਨੂੰ ਆਈਡੀਆ ਦੇ ਦਿੰਦਾ ਵੀ ਲੱਖ ਤੋਂ ਬਾਹਰ ਆ ਜੋੜਾ।
ਜੋੜਾ। ਠੀਕ ਹੈ ਜੀ। ਜਿਹੜਾ 2 ਨੰਬਰ, ਠੀਕ ਆ, ਇਹ ਦੰਦੋਂ ਕਿਵੇਂ ਆ ਜੀ?
ਇਹ ਕੀਮਤ ਮੈਂ ਆਈਡੀਆ ਦੇਤਾ ਬੰਦੇ ਨੂੰ। ਇਹ ਦੋਂਦੀ ਆ ਜੀ।
ਦੋ ਦੰਦ ਬੱਚਾ ਹੀ ਆ।
ਹਾਂਜੀ।
ਜਿਹੜਾ ਇਹ ਬਰੀਡ ਆ ਵੀਰੇ, ਟਾਵੀਂ ਟਾਵੀਂ ਇੱਕ ਪਿੰਡ 'ਚ ਇੱਕ ਅੱਧਾ ਨਾਗ ਹੀ ਮਿਲੂ ਹਨਾ ਬਾਈ?
ਨਾ ਜੀ, ਮਿਲਦੇ ਹੀ ਨਹੀਂ, ਬਹੁਤ ਲੋਕਾਂ ਦੀ ਡਿਮਾਂਡ ਹੈ ਇਸ ਚੀਜ਼ ਦੀ।
ਮਿਲਦਾ ਹੀ ਨਹੀਂ ਗਾ ਜੀ। ਹਾਂ, ਬਹੁਤ ਜ਼ਿਆਦਾ ਲੋਕਾਂ ਦੀ ਡਿਮਾਂਡ ਆ। ਆਇਰ ਸ਼ਹਿਰ ਦਾ ਸ਼ੌਂਕ ਰੱਖਦੇ ਆ। ਇਹ ਬਰੀਡ ਦਾ ਬਈ ਫਾਇਦਾ ਬਾਹਲਾ, ਗਰਮੀ ਨਹੀਂ ਮਨਾਉਂਦੇ।
ਹਾਂਜੀ ਹਾਂਜੀ। ਬਾਕੀ ਆਏ ਆ ਬਾਈ ਬੈਠ, ਤੁਸੀਂ ਆਏ ਦੇਖੋ ਵੀ ਕਿੱਡੀ ਕਬੱਡੀ ਬੇਲ ਬੂਲ ਕਿੱਡੀ ਆ।
ਬੇਲ ਜਿਹੜੇ ਹਿਸਾਬ ਨਾਲ ਹਜੇ ਦੋ ਦੰਦ ਬੱਚਾ ਨਾ, ਕੱਦ ਵੇਲ ਦੀ ਪੂਰੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਦੰਦਾਂ ਦੀ ਗਾਰੰਟੀ ਆ ਵੀਰੇ, ਜੇ ਗੱਬਣ ਦੀ ਗਾਰੰਟੀ ਆ, ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਠੀਕ ਹੈ ਵੀਰੇ, ਖੋਟ ਛਾਂਗ ਤਾਂ ਹੈ ਨਹੀਂ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਨਹੀਂ ਹੈਗੀ ਆਪਦੀ, ਪਰ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਓ।
ਠੀਕ ਆ।
ਆਪਾਂ ਇਹ ਗੱਲ ਪਤਾ ਕੀ ਗੱਲ ਹੁੰਦੀ ਹੈ ਵੀਰੇ, ਅਗਲੇ ਨੇ ਪੈਸੇ, ਆਪਾਂ ਵਾਰ-ਵਾਰ ਇਹ ਗੱਲ ਕਹਿ ਰਹੇ ਆ ਇਹ ਕਿ ਆਪਾਂ ਵੀ ਆਏ ਆ ਬੱਲ ਵਿੱਚ ਲਾਂਭਾ ਸਾਨੂੰ ਨਾ ਦੇਵੇ।
ਹੂੰ ਹੂੰ ਇਹ ਤਾਂ ਗੱਲ ਹੈਗੀ। ਇੱਥੋਂ ਆਪਦਾ ਡਾਕਟਰ ਸਾਹਿਬਾਨ ਲੈ। ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਲੈ ਕੇ ਆਓ। ਇਹ 2 ਮਹੀਨੇ ਦੀ ਗੱਭਣ ਆ ਵੀਰੇ, ਚੈੱਕ ਪਾਸ ਜੀ।
2 ਮਹੀਨੇ ਦੀ ਚੈੱਕ ਪਾਸ। ਠੀਕ ਆ ਵੀਰੇ, ਇਹਦਾ ਮਿਲਿਆ ਕੋਈ ਸਿਮ ਰਿਕਾਰਡ?
ਹਾਂ, ਇਹਦਾ ਵੀ ਬਾਈ ਮੈਂ ਤੈਨੂੰ ਝੂਠ ਕੋਈ ਨਹੀਂ ਬੋਲਦਾ, ਮੈਂ ਤੁਹਾਨੂੰ ਪਿੰਡ ਹੀ ਦੱਸਤੇ ਬੰਦਿਆਂ ਦੇ।
ਉੱਥੋਂ ਜਾ ਕੇ ਪੁੱਛ ਲਓ ਜੀ ਆਪਣੇ ਕੋਲ।
ਠੀਕ ਆ, ਵਾ ਆਪਾਂ ਮੈਂ ਆਪਦੀ ਪੁੱਗਦੀ ਦੇਣੀ ਕਿਉਂਕਿ ਮੈਂ ਪੈਸੇ ਭਰੇ ਆਪਦੇ।
ਉਹ ਤਾਂ ਚਲੋ ਵੱਖਰੀ ਗੱਲ ਆ ਜੀ।
ਹਾਂਜੀ।
ਆਪਾਂ ਆਪਦੀ ਵੇਚ ਆ, ਅਗਲੇ ਦੀ ਆਪਦੀ ਵੇਚ ਆ।
ਹਾਂ
ਐਡਰੈਸ ਤੁਹਾਨੂੰ ਤਾਂ ਦੱਸਤਾ ਵੀਰੇ।
ਹਾਂ, ਵੀ ਅਗਲੇ ਨੂੰ ਐ ਨਾ ਰਹੇ ਯਾਰ ਵੀ ਵੀਰੇ ਐਵੇਂ ਕੋਈ ਠੱਗੀ ਠੋਰੀ ਵਾਲਾ ਆਪਣਾ ਕੰਮ ਆਪਣਾ।
ਠੀਕ ਆ ਵੀਰੇ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ ਚੰਗਾ ਥਣ ਆ ਜੀ।
ਹੂੰ ਬਾਈ ਦੇਖ, ਬਾਡੀ weight ਦੇਖੋ, ਸਟਰਕਚਰ ਦੋਨਾਂ ਵੱਛੀਆਂ ਦਾ ਦੇਖ ਲਓ, ਪਿੱਠ ਪੁੜਾ ਵੱਛੀ ਦਾ ਕਿੱਡਾ ਚੰਗਾ।
ਠੀਕ ਆ। ਠੀਕ ਆ, ਚੰਗਾ ਵੀਰੇ, ਚਮਕ ਦਮਕ ਆ। ਇਧਰਲੇ ਪਾਸੇ ਤੋਂ ਵੀ ਤੁਹਾਨੂੰ ਚੈੱਕ ਕਰਾਦਾ ਮੈਂ। ਥਣ ਦੇਖ ਸਕਦੇ ਹੋ, ਪੂਰਾ ਸੋਹਣਾ ਸਾਈਜ਼ ਆ।
ਹੂੰ ਹੂੰ
ਜਾਣੀ ਮੰਨ ਲਾ ਇਹ ਮਸ਼ੀਨੀ ਥਣ ਵੀ ਇਹਦੇ ਹੱਥੀ ਵੀ ਆ।
ਹੱਥੀ ਵੀ ਆ, ਗੁਲਾਬੀ ਦਾਣਾ ਬਾਈ।
ਠੀਕ ਆ ਵੀਰੇ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਆਪਾਂ ਜੋੜੇ 'ਚ ਹੀ ਕਰਾਂਗੇ ਜੀ।
ਜੋੜੇ 'ਚ ਹੀ ਕਰਾਂਗੇ ਜੀ।
ਜੇ ਕੋਈ ਕੱਲੇ ਕੱਲੇ ਲਊਗਾ ਫਿਰ ਇਹਦਾ ਮੰਨ ਲਓ ਕਿ ਵੱਧ ਘੱਟ ਵੀ ਮੰਨ ਲਓ ਕਿ ਉਹ ਉਹਦੇ ਨਾਲੋਂ।
ਇਹਦਾ ਥੋੜਾ ਜ਼ਿਆਦਾ ਹੋਊਗਾ ਉਹਦੇ ਨਾਲੋਂ। ਠੀਕ ਹੈ ਜੀ।
ਹਾਂ,
ਤੇ ਜਿਹੜਾ ਛੋਟਾ ਬੱਚਾ ਵੀਰੇ, ਇਹਦੀ ਉਮਰ ਕਿੰਨੀ ਕੁ ਹੈ ਜੀ?
ਇਹਦੀ ਮੰਨ ਲਓ ਕਿ 9 ਕੁ ਮਹੀਨੇ ਹੋ ਗਏ ਜੀ।
9 ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਆ। ਇਹਦਾ ਕੋਈ ਰਿਕਾਰਡ?
ਨਹੀਂ ਬਈ, ਇਹਦਾ ਵੀ ਹੈ ਨਹੀਂ ਅੱਜ ਆਪਣੇ ਕੋਲ ਕਿਸੇ ਦਾ।
ਅੱਜ ਕੋਈ ਰਿਕਾਰਡ ਵਾਲਾ ਨਹੀਂ, ਜਿੱਦੇ ਪਿਛਲੀ ਵੀਡੀਓ 'ਚ ਸੀਗਾ ਆਪਾਂ ਦੱਸਿਆ।
ਹਾਂ, ਆਪਾਂ ਉਸ ਦਿਨ ਦੱਸਿਆ ਕਿਸੇ ਨੂੰ, ਆਪਾਂ ਉਦਣ ਆਪਾਂ ਛਾਤੀ ਠੋਕ ਕੇ ਕਿਹਾ ਵੀ ਹੈਗਾ, ਜਿਹੜਾ ਮਰਜ਼ੀ ਆ ਜੇ DNA ਪਾਸ ਕਰਾ ਲੇ।
ਠੀਕ ਆ। ਇਹ ਆਪਦੇ ਸਮਝ ਨਾਲ ਲੈ ਲੈ ਕੋਈ ਫੇਰ। ਬਈ ਹੈਗਾ। ਠੀਕ ਆ। ਅੱਜ ਕੋਈ ਨਹੀਂਗਾ, ਚਾਹੇ ਆ ਅੱਖਾਂ ਦੇ ਸਾਹਮਣੇ ਵੇਖ ਕੇ ਲੈ ਜਾਓ, ਚੰਗੀ ਮੰਨ ਕੇ ਲੈ ਜਾਓ, ਮਾੜੀ ਮੰਨ ਕੇ।
ਅੱਜ ਕੋਈ ਨਹੀਂ, ਆਪਾਂ ਝੂਠ ਬੋਲ ਕੇ ਮਾੜੀ ਮੰਨ ਕੇ ਲੈ ਜਾਓ।
ਠੀਕ ਹੈ ਜੀ।
ਹਾਂ ਹਾਂ, ਠੀਕ ਆ, ਐਵੇਂ ਆਪਾਂ ਨੂੰ ਕੋਈ ਝੂਠ ਦਿਖਾਉਣ ਵਾਲਾ ਬਾਈ ਆਪਣਾ, ਤੁਸੀਂ ਯਕੀਨ ਮੰਨੋਗੇ ਆਪਣੀ ਵੀਡੀਓ ਤੇ ਮੈਂ ਤੁਹਾਨੂੰ ਇਹ ਦੱਸਦਾ, ਆਪਣੀ ਜਿਹੜੀ ਪਹਿਲਾਂ ਵਾਲੀ ਵੀਡੀਓ ਚੱਲੀ ਜਾਂਦੀ ਆ, ਉਹਦੇ ਤੇ ਮਗਰੋਂ ਅਸੀਂ 8 ਤੋਂ 10 ਡਾਂਗਰ ਵੇਚਤੇ।
ਪਰ ਅੱਖਾਂ ਦੇ ਸਾਹਮਣੇ ਆ ਤੁਹਾਡੇ ਜਿਹੜੀ ਚੀਜ਼ ਹੈਗੀ ਆ। ਹੂੰ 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 ਉਸ ਵੀਡੀਓ ਤੇ।
ਉਸ ਵੀਡੀਓ ਤੋਂ ਬਾਅਦ ਉਹ ਤਾਂ ਸੀਗੇ ਹੀ ਸੀਗੇ ਪਸ਼ੂ ਤੇ ਵੱਖਰੇ ਵਿੱਚ ਆ।
ਹਾਂਜੀ। ਜਾਣੀ ਉਹ ਕੋਈ ਵੀਰ ਚੱਲ ਕੇ ਆ ਜਾਂਦਾ ਸੀਗਾ, ਉਹ ਵੀਡੀਓ ਵੇਖ ਕੇ ਜਾਂ ਫੋਨ ਲਾ ਲੈਂਦਾ ਸੀਗਾ।
ਹਾਂ, ਕਿਉਂਕਿ ਸਟਾਕ ਆਪਣੇ ਕੋਲ ਹੁਣ ਜਿਵੇਂ ਉਹ ਗਾਂ ਖੜੀ ਆ, ਉਹ ਵਿਕੀ ਵੀ ਆ, ਤਾਂ ਉਹ ਬਾਹਰ ਨਹੀਂ ਕੱਢੀ ਆਪਾਂ।
ਹਾਂਜੀ। ਠੀਕ ਆ। ਉਹ ਪੁਰਾਣੀ ਵੀਡੀਓ ਤੇ ਵੇਖ ਗਈ।
ਹਾਂ, ਪੁਰਾਣੀ ਵੀਡੀਓ ਤੋਂ ਮਾਲ ਆਇਆ ਸੀ, ਘੱਟੋ ਘੱਟ 7-8 ਨਗ ਆਏ ਸੀ ਹੋਰ, ਉਹ ਵਿਕ ਗਏ।
ਹੂੰ
ਹੁਣ ਇਹ ਵੀ ਇਹਨਾਂ ਦਾ ਵੀ ਕੱਲ ਮੰਗਦੇ ਸੀ ਕੋਈ ਬੰਦਾ, ਉਹ ਅਸੀਂ ਕਿਹਾ ਵੀਡੀਓ ਦਾ ਅਪਡੇਟ ਤਾਂ ਦੇ ਦਿੰਦੋ ਕੋਈ ਨਵੀਂ।
ਹੂੰ ਸਹੀ ਗੱਲ ਆ। ਉਹ ਫਿਰ ਆਏ ਨਾ, ਸਮਾਂ ਹੋ ਗਿਆ, ਉਹ ਹਫਤਾ ਤਾਂ ਹੋ ਗਿਆ ਹੋਊਗਾ।
ਹਾਂਜੀ ਹਾਂਜੀ, ਹਫਤਾ ਹੋ ਗਿਆ। ਪਰ ਇੱਕ ਗੱਲ ਆ ਮੰਗਦੇ, ਇਹ ਨਹੀਂ ਗੱਲ ਹੈਗੀ ਵੀ ਜਾਨਵਰਾਂ ਦੇ ਵਿੱਚ ਆਪਣੇ ਵੀਰੇ ਆਪਾਂ ਬਾਰ-ਬਾਰ ਇਹ ਗੱਲ ਕਰਦੇ ਆ, ਜਾਨਵਰਾਂ ਦੀ ਤੁਸੀਂ ਤਸੱਲੀ ਕਰੋ।
ਹੂੰ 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 ਹੂੰ
ਹਰੇਕ ਬੰਦੇ ਨੂੰ ਇਹ ਗੱਲ ਕਹੀਦੀ ਵੀ ਇੱਥੇ ਆ ਕੇ ਲਓ, ਟਣਕਾ ਕੇ ਲਓ ਆਪਦੇ।
ਹੂੰ ਸਹੀ ਗੱਲ ਆ।
ਹਾਂ, ਆਪਣੇ ਜਾਨਵਰ ਨਹੀਂ ਕੋਈ ਆਪਣਾ ਕੋਈ ਨਿੰਦ ਸਕਦਾ।
ਹੂੰ
ਸਾਰੇ ਮੈਨੂੰ ਲੱਗਦਾ ਕਿ ਜਿਹੜੇ ਬੰਦੇ ਐਕਸਪਰਟ ਬੰਦੇ ਉਹਨਾਂ ਨੂੰ ਆਪ ਹੀ ਸਮਝ ਆ ਜੂ ਵੀ ਇਹ ਕਿਹੋ ਜਿਹੇ ਆ ਬੱਚੇ।
ਹੂੰ ਇਹ ਤਾਂ ਗੱਲ ਹੈਗੀ ਹੈ ਜੀ।
ਆ ਚੌਗੀ ਆ, ਉਹ ਦੁੱਗੀ ਆ ਮੂੰਹੋਂ।
ਠੀਕ ਹੈ ਜੀ।
ਹਾਂ, ਜਿਹਨਾਂ ਦਾ ਰਿਕਾਰਡ ਸੀਗਾ ਉਹਨਾਂ ਦਾ ਦਿੱਤਾ ਆਪਾਂ। ਆਹ ਬੱਚੀ ਆਹ ਬੈੜ ਆ ਸੂਈ ਵੀ, ਠੀਕ ਆ।
ਠੀਕ ਆ। ਹੂੰ
ਹੁਣ ਇਹ ਚੋਣ ਦੇ ਜਮਾ ਅੱਜ ਹੁਣ ਟਾਈਮ ਆ ਚੋਣ ਦਾ, ਚਵਾਈ ਦਾ ਟਾਈਮ ਆ, ਉਸ ਹਿਸਾਬ ਨਾਲ ਤੁਸੀਂ ਹੁਣ ਜੱਜ ਕਰਿਓ ਵੀ ਕਿੱਡਾ ਆਰਡਰ ਬਣਾਇਆ ਇਹਨੇ
ਚਵਾਈ ਦਾ ਟਾਈਮ ਆ ਜੀ। ਬਈ ਇਸ ਤੋਂ ਵੱਧ ਨਹੀਂ ਜਾਂਦੀ ਇਹ, ਜਿਹੜਾ ਬਣਾ ਲਿਆ ਇਹਨੇ ਟਾਈਮ ਟੂ ਟਾਈਮ ਬਣਾ ਲਿਆ।
ਬਣਾ ਲਿਆ। ਆਪਾਂ ਐਵੇਂ ਕਿਸੇ ਨੂੰ ਹੁਣ ਤੁਸੀਂ ਆਪ ਇਹ ਭਾਈ ਐਵੇਂ ਝੂਠ ਬੋਲ ਕੇ ਕਿਸੇ ਨੂੰ ਨਹੀਂ ਦੇਣੀ ਬਾਈ।
ਆਪਾਂ ਕਹਿ ਦੇ ਕਿ ਬਈ 2 ਘੰਟੇ ਪਏ ਆ, 4 ਘੰਟੇ ਪਏ ਆ ਉਹਦਾ। ਹੂੰ
ਅੱਜ 13 ਤੋਂ 14 ਲੀਟਰ ਵਾਂਗੂ ਦੁੱਧ ਤਿਆਰ ਆ।
ਹਾਂ, ਸ਼ਾਮ ਹੋ ਗਈ ਵੀਰੇ, 6:30 ਦਾ ਟਾਈਮ ਆ, ਮੈਂ ਦਿਖਾ ਵੀ ਦਿੰਨਾ ਜੀ।
ਹਾਂ,
ਜਾਣੀ ਚਵਾਈ ਦਾ ਸਮਾਂ ਹੀ ਆ ਬਈ।
6:30 ਵਜੇ ਮੈਂ ਨੈਟ ਚੋਣਾ ਗਾਂਗਾ ਜੀ, ਮੈਂ ਤੇ ਆਪਣਾ ਬੰਦਾ ਤੇ ਪਰ ਆਪਣੇ ਜਾਨਵਰ ਮੰਨ ਲਓ ਕਿ ਏਡੇ ਕਿ ਜ਼ਿਆਦਾ ਤਸੱਲੀ ਵਾਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਅੱਗੇ ਆਪਾਂ ਨਵੀਂ ਵੀਡੀਓ ਦੇ ਵਿੱਚ ਅੱਗੇ ਮੈਂ ਇੱਕ ਛੋਟੀ ਗੱਲ, ਆਪਾਂ ਸਾਹੀਵਾਲ ਦੇ ਜਾਨਵਰ ਆਪਣੇ ਘਰ ਦੇ ਤਿਆਰ ਹੋ ਰਹੇ ਆ, ਉਹ ਵੀ ਲੈ ਕੇ ਆਵਾਂਗੇ, ਤੁਹਾਨੂੰ ਤੋਹਫੇ ਦਿਖਾਵਾਂਗੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਜਾਣੀ ਜਿਹਨੂੰ ਵੀ ਨਾ ਕੋਈ ਪਸੰਦ ਆਉਂਦਾ ਜੀ, ਆ ਕੇ ਤਸੱਲੀ ਪਰਖ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।